ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਨਾਲ ਭਗਤ ਧੰਨਾ ਜੀ ਦੀ ਸਾਖੀ ਸਾਂਝੀ ਕਰਾਂਗੇ। ਭਗਤ ਧੰਨਾ ਜੀ ਹਿੰਦ ਉਪ ਮਹਾਂਦੀਪ ਦੇ ਇੱਕ ਅਹਿਮ ਰੂਹਾਨੀ ਅੰਦੋਲਨ ਮੱਧਕਾਲੀ ਭਾਈ ਭਗਤੀ ਦੇ ਲਹਿਰ ਦੇ ਇੱਕ ਭਗਤ ਸਨ। ਉਹਨਾਂ ਦਾ ਜਨਮ ਸੰਨ ਚੌਦਾਂ ਸੌ ਸੋਲਾਂ ਸੰਮਤ ਚੌਦਾਂ ਤਿਹੱਤਰ ਨੂੰ ਰਾਜਸਥਾਨ ਦੇ ਜ਼ਿਲ੍ਹਾ ਟਾਂਕ ਦਿਓਲੀ ਦੇ ਨੇੜੇ ਪਿੰਡ ਧੁਆਨ ਕਲਾਂ ਵਿੱਚ ਹੋਇਆ ਸੀ। ਆਪ ਜੀ ਦੇ ਪਿਤਾ ਦਾ ਨਾਮ ਮਾਹੀ ਸੀ, ਜੋ ਕਿ ਇੱਕ ਮਾਮੂਲੀ ਜ਼ਿਮੀਂਦਾਰ ਸਨ। ਬਚਪਨ ਦੇ ਕੁਝ ਸਾਲ ਹੱਸਦਿਆਂ ਖੇਡਦਿਆਂ ਬੀਤੇ। ਜਦੋਂ ਥੋੜ੍ਹੇ ਬੜੇ ਹੋਏ ਤੇ ਮਾਤਾ ਪਿਤਾ ਨੇ ਆਪ ਜੀ ਨੂੰ ਗਊਆਂ ਚਾਰਨ ਵਾਸਤੇ ਲਾ ਦਿੱਤਾ। ਧੰਨਾ ਜਿੱਧਰ ਗਊਆਂ ਚਾਰਨ ਜਾਂਦਾ ਸੀ, ਉਸ ਦੇ ਰਸਤੇ ਵਿੱਚ ਇੱਕ ਠਾਕਰ ਦੁਆਰਾ ਆਉਂਦਾ ਸੀ। ਉਸ ਠਾਕਰ ਦੁਆਰੇ ਦਾ ਪੰਡਤ, ਜਿਸ ਦਾ ਨਾਮ ਇਤਿਹਾਸ ਵਿੱਚ ਤਰਲੋਚਨ ਆਉਂਦਾ ਹੈ, ਉਹ ਮੂਰਤੀਆਂ ਨੂੰ ਨਹਾਉਂਦਾ ਤੇ ਫਿਰ ਘੰਟੀ ਖੜਕਾ ਕੇ ਉਹਨਾਂ ਦੀ ਪੂਜਾ ਕਰਦਾ ਤੇ ਭੋਗ ਲਵਾਉਂਦਾ ਸੀ। ਉਸ ਦੀ ਰੋਟੀ ਰੋਜੀ ਦਾ ਇਹ ਵਸੀਲਾ ਸੀ, ਬਸ ਹੋਰ ਕੁਝ ਨਹੀਂ ਸੀ। ਧੰਨਾ ਕਾਫੀ ਸਮੇਂ ਤੋਂ ਪੰਡਤ ਨੂੰ ਦੇਖਦਾ ਆ ਰਿਹਾ ਸੀ। ਆਖਰ ਧੰਨਾ ਜੀ ਨੇ ਇੱਕ ਦਿਨ ਪੰਡਤ ਜੀ ਨੂੰ ਪੁੱਛ ਹੀ ਲਿਆ ਕਿ ਪੰਡਤ ਜੀ, ਜਿਨ੍ਹਾਂ ਠਾਕਰਾਂ ਦੀ ਤੁਸੀਂ ਪੂਜਾ ਕਰਦੇ ਹੋ, ਕੀ ਉਹ ਠਾਕਰ ਤੁਹਾਨੂੰ ਕੁਝ ਦਿੰਦੇ ਵੀ ਹਨ? ਤਾਂ ਪੰਡਤ ਨੇ ਦੱਸਿਆ ਕਿ ਜੇ ਠਾਕਰ ਖੁਸ਼ ਹੋ ਜਾਣ ਤਾਂ ਜੋ ਮੰਗੀਏ ਸੋ ਦੇ ਦਿੰਦੇ ਹਨ। ਧੰਨੇ ਨੇ ਕਿਹਾ, ਪੰਡਤ ਜੀ, ਇੱਕ ਠਾਕਰ ਮੈਨੂੰ ਵੀ ਦੇ ਦਿਓ। ਪੰਡਤ ਨੇ ਕਿਹਾ, ਇਹ ਤੇਰੇ ਕੋਲੋਂ ਪ੍ਰਸੰਨ ਨਹੀਂ ਹੋਣਾ, ਕਿਉਂਕਿ ਇੱਕ ਤਾਂ ਤੂੰ ਜੱਟ ਹੈ, ਅਕਲ ਵੀ ਘੱਟ ਵਾਲਾ ਹੈ, ਤੇ ਦੂਸਰਾ ਤੂੰ ਅਨਪੜ੍ਹ ਹੈ, ਤੇ ਤੀਜਾ ਠਾਕਰ ਮੰਦਰ ਤੋਂ ਬਗੈਰ ਕਿਤੇ ਪ੍ਰਸੰਨ ਨਹੀਂ ਹੁੰਦਾ। ਪੰਡਤਾਂ ਦਾ ਕੰਮ ਹੈ ਪੂਜਾ ਕਰਨਾ ਤੇ ਤੁਹਾਡਾ ਕੰਮ ਹੈ ਖੇਤੀ ਕਰਨਾ। ਸੋ ਪੰਡਤ ਨੇ ਧੰਨੇ ਨੂੰ ਬਹੁਤ ਸਮਝਾਇਆ, ਪਰ ਧੰਨਾ ਜੀ ਆਪਣੀ ਜਿੱਦ ਤੇ ਅੜ ਗਿਆ। ਪੰਡਤ ਨੇ ਸੋਚਿਆ ਕਿ ਹੁਣ ਇਹ ਜੱਟ ਗੁੱਸੇ ਵਿੱਚ ਆ ਕੇ ਕੋਈ ਪੁੱਠੀ ਸਿੱਧੀ ਨਾ ਕਰ ਦੇਵੇ। ਇਸ ਲਈ ਪੰਡਤ ਨੇ ਧੰਨੇ ਨੂੰ ਇੱਕ ਠਾਕਰ ਦੇਣ ਦਾ ਸੋਚ ਲਿਆ ਤੇ ਇੱਕ ਟੁੱਟਾ ਫੁੱਟਾ ਠਾਕਰ ਦੇ ਕੇ ਧੰਨਾ ਜੀ ਨੂੰ ਪੂਜਾ ਕਰਨ ਦੀ ਤਰੀਕਾ ਸਮਝਾ ਦਿੱਤਾ।
ਧੰਨਾ ਜੀ ਉਸ ਠਾਕਰ ਨੂੰ ਚਾਦਰ ਵਿੱਚ ਲਪੇਟ ਕੇ ਆਪਣੇ ਖੂਹ ਪਰ ਲੈ ਗਿਆ। ਖੂਹ ਪਰ ਜਾਂਦੇ ਧੰਨਾ ਜੀ ਨੇ ਠਾਕਰ ਨੂੰ ਖੂਹ ਦੇ ਚਵੱਚੇ ਵਿੱਚ ਰੱਖ ਦਿੱਤਾ ਤੇ ਕਿਹਾ ਕਿ ਪੰਡਿਤ ਜੀ ਤੈਨੂੰ ਪਾਣੀ ਦੇ ਛਿੱਟੇ ਮਾਰ ਕੇ ਇਸ਼ਨਾਨ ਕਰਾਉਂਦਾ ਸੀ, ਪਰ ਮੈਂ ਤਾਂ ਤੈਨੂੰ ਆਪਣੇ ਵਾਂਗ ਖੁੱਲ੍ਹੇ ਪਾਣੀ ਵਿੱਚ ਇਸ਼ਨਾਨ ਕਰਾਵਾਂਗਾ। ਉਸ ਤੋਂ ਬਾਅਦ ਪਾਣੀ ਦੇ ਚਵੱਚੇ ਵਿੱਚੋਂ ਕੱਢ ਕੇ ਤੌਲੀਏ ਨਾਲ ਸੁਕਾ ਕੇ ਚਾਦਰ ਵਿਛਾ ਕੇ ਉਸ ਉੱਪਰ ਰੱਖ ਦਿੱਤਾ। ਪਿਆਰੀ ਸਾਧ ਸੰਗਤ ਜੀ, ਇਹ ਉਹ ਹੀ ਖੂਹ ਹੈ, ਉਹੀ ਪਵਿੱਤਰ ਖੂਹ ਹੈ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਉਸ ਤੋਂ ਬਾਅਦ ਪ੍ਰਸ਼ਾਦਾ ਆ ਜਾਂਦਾ ਹੈ ਤਾਂ ਧੰਨਾ ਜੀ ਰੋਟੀ ਠਾਕਰ ਦੇ ਅੱਗੇ ਰੱਖ ਕੇ ਕਹਿੰਦਾ ਹੈ ਕਿ ਪ੍ਰਸ਼ਾਦਾ ਛਕੋ, ਪਰ ਠਾਕਰ ਪ੍ਰਸ਼ਾਦਾ ਨਹੀਂ ਛਕਦਾ। ਹੁਣ ਧੰਨਾ ਜੀ ਅੜੀ ਵਿੱਚ ਆ ਕਰ ਕਹਿੰਦਾ ਹੈ ਕਿ ਜੇ ਤੂੰ ਪ੍ਰਸ਼ਾਦਾ ਨਹੀਂ ਛਕਣਾ ਤੇ ਮੈਂ ਵੀ ਪ੍ਰਸ਼ਾਦਾ ਨਹੀਂ ਛਕਾਂਗਾ। ਇਸ ਤਰ੍ਹਾਂ ਤਿੰਨ ਦਿਨ ਬੀਤ ਜਾਂਦੇ ਹਨ। ਅਖੀਰ ਭਗਵਾਨ ਧੰਨੇ ਦੀ ਨਿਹਚਾ ਤੇ ਦ੍ਰਿੜ ਭਰੋਸਾ ਦੇਖ ਕੇ ਪੱਥਰ ਪਾੜ ਕਰ ਆਕਰ ਪ੍ਰਸ਼ਾਦਾ ਛਕਣ ਲੱਗਦਾ ਹੈ। ਹੁਣ ਧੰਨਾ ਬਹੁਤ ਖੁਸ਼ ਹੋ ਜਾਂਦਾ ਹੈ ਤੇ ਠਾਕਰ ਨਾਲ ਗੱਲਾਂ ਕਰਦਾ ਹੈ। ਕੀ ਕਹਿੰਦਾ ਹੈ? ਕਹਿੰਦਾ ਹੈ, ਜੇ ਪ੍ਰਸ਼ਾਦਾ ਤਾਜ਼ਾ ਛਕਣਾ ਸੀ ਤਾਂ ਪਹਿਲਾਂ ਹੀ ਆ ਜਾਣਾ ਸੀ, ਹੁਣ ਤਾਂ ਇਹੋ ਹੀ ਛਕਣਾ ਪੈਣਾ ਹੈ। ਭਗਵਾਨ ਧੰਨੇ ਦੀ ਮਿੱਸੀ ਰੋਟੀ, ਸਰ੍ਹੋਂ ਦਾ ਸਾਗ ਤੇ ਲੱਸੀ ਦਾ ਕਟੋਰਾ ਪੀ ਕੇ ਖੁਸ਼ ਹੋ ਗਿਆ ਹੈ ਤੇ ਕਿਹਾ, ਧੰਨਿਆ ਤੂੰ ਕੀ ਮੰਗਦਾ ਹੈ ਮੰਗ। ਤਾਂ ਧੰਨੇ ਨੇ ਕਿਹਾ, ਪੰਡਿਤ ਜੀ ਕਹਿੰਦਾ ਸੀ ਕਿ ਜੋ ਤੂੰ ਕੰਮ ਠਾਕਰ ਨੂੰ ਕਹੇਗਾ ਉਹ ਠਾਕਰ ਤੇਰੇ ਕਰੇਗਾ। ਸੋ ਹੁਣ ਕੰਮ ਇਸ ਤਰ੍ਹਾਂ ਹਨ, ਗਊਆਂ ਨੂੰ ਚਰਾਵਣ ਜਾਣਾ ਹੈ, ਉਧਰ ਪਸ਼ੂਆਂ ਦੇ ਪੱਠੇ ਵੀ ਵੱਢਣੇ ਹਨ, ਖੂਹ ਚਲਾ ਕੇ ਫਸਲ ਨੂੰ ਪਾਣੀ ਵੀ ਲਾਉਣਾ ਹੈ। ਭਗਵਾਨ ਧੰਨੇ ਦੇ ਕੰਮ ਸੁਣ ਕੇ ਆਪਣੇ ਕਈ ਰੂਪ ਕਰ ਲੈਂਦਾ ਹੈ ਤੇ ਧੰਨੇ ਦੇ ਸਾਰੇ ਹੀ ਕਰਮ ਕਰ ਰਿਹਾ ਹੁੰਦਾ ਹੈ। ਇੱਕ ਪਾਸੇ ਗਊਆਂ ਚਰਾ ਰਿਹਾ ਹੁੰਦਾ ਹੈ, ਇੱਕ ਪਾਸੇ ਪੱਠੇ ਵੱਢਦਾ ਦਿਖਾਈ ਦਿੰਦਾ ਹੈ ਤੇ ਇੱਕ ਪਾਸੇ ਖੂਹ ਵੀ ਚੱਲਦਾ ਭਗਵਾਨ ਚਲਾ ਰਿਹਾ ਦਿਖਾਈ ਦਿੰਦਾ ਹੈ। ਸੋ ਧੰਨਾ ਜੀ ਹੁਣ ਬਹੁਤ ਖੁਸ਼ ਹਨ ਤੇ ਧੰਨਾ ਜੀ ਪਿੰਡ ਨੂੰ ਜਾ ਰਿਹਾ ਹੈ ਤੇ ਅੱਗੋਂ ਤਰਲੋਚਨ ਪੰਡਤ ਧੰਨਾ ਜੀ ਨੂੰ ਮਿਲਦਾ ਹੈ ਤੇ ਧੰਨਾ ਜੀ ਨੂੰ ਕਹਿੰਦਾ ਹੈ ਕਿ ਉਸ ਠਾਕਰ ਦਾ ਕੀ ਹਾਲ ਚਾਲ ਹੈ, ਕੀ ਉਹ ਕੋਈ ਕੰਮਕਾਰ ਵੀ ਕਰਦਾ ਹੈ ਜਾਂ ਕਿਸ ਤਰ੍ਹਾਂ? ਤਾਂ ਧੰਨਾ ਜੀ ਬਹੁਤ ਖੁਸ਼ ਹਨ। ਤਾਂ ਉਸ ਪੰਡਤ ਨੂੰ ਧੰਨਾ ਜੀ ਕਹਿੰਦੇ ਹਨ ਕਿ ਮਹਾਰਾਜ, ਭਗਵਾਨ ਤਾਂ ਮੇਰੇ ਸਾਰੇ ਕੰਮ ਕਰਦਾ ਹੈ, ਪਸ਼ੂ ਵੀ ਚਾਰ ਕੇ ਲਿਆਉਂਦਾ ਹੈ ਤੇ ਪੱਠੇ ਵੀ ਵੱਢਦਾ ਹੈ ਤੇ ਖੂਹ ਵੀ ਆਪ ਹੀ ਚਲਾਉਂਦਾ ਹੈ, ਹੁਣ ਮੈਂ ਵਿਹਲਾ ਹਾਂ। ਇਸ ਕਰਕੇ ਧੰਨੇ ਭਗਤ ਦਾ ਮਹਾਰਾਜ ਤੇ ਹੋਰ ਵੀ ਵਿਸ਼ਵਾਸ ਵੱਧ ਗਿਆ। ਉਸ ਦੀ ਬਾਣੀ ਵੀ ਇਸ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਪੰਨਾ ਛੇ ਸੌ ਪਚਾਨਵੇਂ ਤੇ ਦਰਜ ਕੀਤੀ ਹੈ। ਸੋ ਬਾਣੀ ਇਸ ਪ੍ਰਕਾਰ ਹੈ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਪਨੀਆ ਸਾਧਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਂਸ ਮੰਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਧੰਨਾ ਜੀ ਜਿਸ ਮੰਦਰ ਵਿੱਚ ਠਾਕੁਰ ਨੂੰ ਰੱਖ ਕੇ ਪੂਜਾ ਕਰਿਆ ਕਰਦਾ ਸੀ, ਉਹ ਮੰਦਰ ਆਪ ਜੀ ਦੇਖ ਰਹੇ ਹੋ ਤੇ ਧੰਨਾ ਉੱਥੇ ਅੱਜ ਵੀ ਧੰਨੇ ਜੀ ਦਾ ਮੰਦਰ ਹੈ, ਜਿਸ ਦੀ ਪੂਜਾ ਇੱਕ ਪੰਡਿਤ ਜੀ ਸ਼ਾਮ ਸਵੇਰੇ ਕਰਦਾ ਹੈ। ਨਾਲ ਹੀ ਧੰਨਾ ਜੀ ਦਾ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿਸ ਦੀ ਸੇਵਾ ਕਾਰ ਸੇਵਾ ਦਿੱਲੀ ਵਾਲਿਆਂ ਨੇ ਕਰਾਈ ਸੀ। ਉਹ ਗੁਰਦੁਆਰਾ ਸਾਹਿਬ ਦੇ ਨਾਲ ਹੀ ਆਪ ਦਰਸ਼ਨ ਕਰ ਰਹੇ ਹੋ। ਉਸ ਗੁਰਦੁਆਰਾ ਸਾਹਿਬ ਦੇ ਨਾਲ ਹੀ ਲੱਗਦਾ ਇੱਕ ਸੁੰਦਰ ਸਰੋਵਰ ਬਣਿਆ ਹੋਇਆ ਹੈ, ਜਿਸ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਹਨ ਤੇ ਇੱਕ ਪਾਸੇ ਭਗਤ ਧੰਨਾ ਜੀ ਦੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਵੀ ਹੈ। ਇਹ ਦਰਬਾਰ ਸਾਹਿਬ ਪਿੰਡ ਦੇ ਕਾਫੀ ਦੂਰ ਹੈ, ਜੋ ਧੰਨਾ ਜੀ ਦੀ ਜ਼ਮੀਨ ਵਿੱਚ ਹੈ। ਭਗਤ ਧੰਨਾ ਜੀ ਦੇ ਨਾਮ ਪਰ ਅੱਜ ਵੀ ਸਾਢੇ ਸੱਤ ਕਿੱਲੇ ਜ਼ਮੀਨ ਰਜਿਸਟਰਡ ਹੈ। ਸੋ ਦਾਸ ਨੂੰ ਵੀ ਇਸ ਤਰ੍ਹਾਂ ਗੁਰੂ ਘਰ ਜਾਣ ਦਾ ਮੌਕਾ ਮਿਲਿਆ ਸੀ, ਤਾਂ ਸੋਚਿਆ ਕਿ ਇੱਥੋਂ ਦਾ ਇਤਿਹਾਸ ਆਪ ਸੰਗਤਾਂ ਨਾਲ ਵੀ ਸਾਂਝਾ ਕੀਤਾ ਜਾਵੇ। ਸੋ ਧੰਨਾ ਜੀ ਬਵੰਜਾ ਕੁ ਸਾਲ ਦੀ ਉਮਰ ਪੂਰੀ ਕਰਕੇ ਪੂਰੇ ਹੋ ਗਏ ਸਨ। ਸੋ ਇਹ ਹੈ ਧੰਨਾ ਭਗਤ ਧੰਨਾ ਜੀ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।